ਕਿਉਂਕਿ ਸਤਿਗੁਰਾਂ ਦੇ ਘਰ ਤੋਂ ਵੱਡਾ ਸੁੱਖ ਹੋਰ ਕਿਤੇ ਮਿਲ ਨਹੀਂ ਸਕਦਾ। ਇਹ ਵੀ ਬਹੁਤ ਰੌਲਾ ਹੀ ਹੈ ਅੱਜ ਸੰਸਾਰ ਦੇ ਅੰਦਰ। ਅਸੀਂ ਕਈ ਸਾਡੇ ਸੱਜਣ ਵੀ ਬਹੁਤ ਰੌਲਾ ਪਾਉਂਦੇ ਨੇ, ਸਾਡਾ ਇਸ ਕੰਮ ਦੇ ਅੰਦਰ ਬਣਦਾ ਕੁਝ ਨਹੀਂ, ਇਸ ਕਰਕੇ ਅਸੀਂ ਹੋਰ ਕਾਰਜ ਕਰਨੇ ਸ਼ੁਰੂ ਕਰ ਦਿੱਤੇ। ਕਈ ਤਾਂ ਇੱਥੋਂ ਤੱਕ ਅੱਜ ਇਹ ਵੀ ਕਹਿ ਰਹੇ ਨੇ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਨਹੀਂ ਇੱਧਰਲੇ ਪਾਸੇ ਆਉਣ ਦੇਣਾ। ਪਰ ਨਹੀਂ, ਇਹ ਗੱਲਾਂ ਸਾਨੂੰ ਸੋਭਾ ਨਹੀਂ ਦਿੰਦੀਆਂ, ਕਿਉਂਕਿ ਜਿਹਨੂੰ ਸਤਿਗੁਰਾਂ ਦੇ ਘਰ ਵਿੱਚੋਂ ਕੁਝ ਨਹੀਂ ਨਾ ਮਿਲਿਆ, ਉਹਨੂੰ ਕਿਤਿਓਂ ਵੀ ਕੁਝ ਨਹੀਂ ਮਿਲ ਸਕਦਾ। ਇਹ ਬਹੁਤ ਵੱਡੀ ਕਿਰਪਾ ਹੈ ਜੇ ਸਤਿਗੁਰਾਂ ਨੇ ਸਾਨੂੰ ਆਪਣੇ ਚਰਨੀਂ ਲਾਇਆ ਹੋਇਆ ਹੈ। ਅਸੀਂ ਅੰਮ੍ਰਿਤ ਵੇਲਾ ਸਾਂਭਦੇ ਆ, ਸਤਿਗੁਰਾਂ ਦੇ ਦਰਸ਼ਨ ਕਰਦੇ ਆ, ਬਾਣੀ ਪੜ੍ਹਦੇ ਆ, ਨਾਲ ਦੀ ਨਾਲ ਆਪਾਂ ਵਿਚਾਰ ਕਰਦੇ ਆ। ਇਹ ਬਹੁਤ ਵੱਡੀ ਕਿਰਪਾ ਹੈ ਸਤਿਗੁਰਾਂ ਦੀ। ਪਰ ਜੇ ਅਸੀਂ ਇਹਨੂੰ ਵੀ ਠੋਕਰ ਮਾਰ ਕਰਕੇ ਤੇ ਲਾਂਭੇ ਚਲੇ ਗਏ, ਫਿਰ ਮਾਇਆ ਤਾਂ ਆਉਂਦੀ ਜਾਂਦੀ ਰਹਿੰਦੀ ਹੈ, ਸਰੀਰ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਹੈ, ਪਰ ਇਹ ਗੁਰੂ ਕੀ ਕਿਰਪਾ ਵਾਰ-ਵਾਰ ਨਹੀਂ ਪ੍ਰਾਪਤ ਹੋਣ ਵਾਲੀ। ਵੱਡਿਆਂ ਵਡੇਰਿਆਂ ਦਾ ਜੀਵਨ ਦੇਖਿਆ ਕਰੀਏ, ਉਹਨਾਂ ਦੇ ਮਨਾਂ ਦੇ ਅੰਦਰ ਕਿਹੜਾ ਕੋਈ ਲਾਲਚ ਸੀ, ਜਿਨ੍ਹਾਂ ਨੇ ਟੋਟੇ ਕਰਵਾ ਕਰਕੇ ਵੀ ਝੋਲੀ ਦੇ ਵਿੱਚ ਪਵਾ ਲਏ। ਅੱਜ ਤਾਂ ਬੜਾ ਸੌਖਾ ਸਾਰਾ ਕੁਝ ਚੱਲ ਰਿਹਾ ਹੈ ਸਾਡੇ ਵਾਸਤੇ। ਜੋ ਕੁਝ ਉਹ ਨਿਭਾ ਗਏ ਨਾ, ਜੇ ਕਿਤੇ ਉਦਾਂ ਦਾ ਸਮਾਂ ਹੋ ਜਾਵੇ ਤੇ ਹੁਣ ਦੇ ਆਪਾਂ ਆਪਣੇ ਨਾਲ ਤੁਲਨਾ ਕਰੀਏ, ਫਿਰ ਤਾਂ ਸਮਝ ਹੀ ਨਹੀਂ ਆਵੇਗੀ ਕਿ ਆਪਾਂ ਕੀ ਕਰਦੇ। ਪਰ ਧੰਨ ਸਨ ਉਹ ਜਿਨ੍ਹਾਂ ਨੇ ਛੋਟੇ-ਛੋਟੇ ਬੱਚਿਆਂ ਦੇ ਟੋਟੇ ਗਲਾਂ ਵਿੱਚ ਪਵਾਏ, ਨੇਜਾ ਥੱਲੇ ਕਰ ਦਿੱਤਾ ਜਾਂਦਾ ਹੈ, ਖੂਨ ਦਾ ਛਿੱਟੇ ਆਣ ਕਰਕੇ ਮਾਂ ਦੇ ਮੁਖ ਤੇ ਪੈਂਦੇ ਨੇ। ਪਰ ਕੌਣ ਸੀ ਉਹਨਾਂ ਨੂੰ ਡੁਲਾ ਜਾਂਦਾ? ਕਿਉਂਕਿ ਉਹ ਅੰਦਰ ਤੋਂ ਜੁੜੇ ਹੋਏ ਸਨ। ਇਹ ਸਾਡੇ ਵਿੱਚ ਹੀ ਘਾਟ ਹੈ ਵੀ ਅਸੀਂ ਅੰਦਰ ਤੋਂ ਤਾਂ ਜੁੜ ਨਹੀਂ ਪਾਉਂਦੇ। ਜਿੱਦਾਂ ਆਪਾਂ ਪਹਿਲਾਂ ਰਮਤਾ ਦੇ ਅੰਦਰ ਬਚਨ ਵਾਚਿਆ ਹੈ ਵੀ ਸਾਡੇ ਅੰਦਰ ਕੁਝ ਹੋਰ ਹੈ ਤੇ ਰਸਨਾ ਤੇ ਕੁਝ ਹੋਰ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਸਾਡਾ ਜੀਵਨ ਹੀ ਨਹੀਂ ਉਦਾਂ ਦਾ ਬਣ ਪਾ ਰਿਹਾ ਵੀ ਅਸੀਂ ਗੁਰੂ ਦੇ ਪਾਸੋਂ ਬਖਸ਼ਿਸ਼ਾਂ ਦੇ ਪਾਤਰ ਬਣ ਜਾਈਏ, ਜੀਵਨ ਆਪਣਾ ਬਣਾ ਲਈਏ, ਸਵਾਰ ਲਈਏ। ਘਾਟਾ ਹੀ ਕਿਸੇ ਗੱਲ ਦਾ ਨਹੀਂ ਰਹਿਣ ਦਿੰਦੇ ਸਤਿਗੁਰੂ। ਹੁਣ ਕਿੱਥੋਂ ਕੁ ਤੱਕ ਆਪਾਂ ਨੂੰ ਭਰੋਸਾ ਦਿਵਾਉਣ? ਹਜ਼ੂਰ ਤਾਂ ਕਹਿ ਰਹੇ, ਮਨ ਚਿੰਦਿਆ ਫਲ ਪਾਇਆ। ਹੁਣ ਇਹ ਬਚਨ ਸਤਿਗੁਰਾਂ ਨੇ ਕਿਹਾ ਹੋਇਆ ਤੇ ਕੀ ਫਲ ਮਿਲਦੇ ਨਹੀਂ ਮਨ ਭਾਉਂਦੇ? ਮਿਲਦੇ ਨੇ, ਪਰ ਸਤਿਗੁਰੂ ਸਾਡੇ ਕੋਲੋਂ ਭਾਗ ਹੀ ਨਹੀਂ ਬਣ ਰਹੇ। ਹੁਣ ਗਲਤੀ ਤਾਂ ਸਾਡੇ ਵਿੱਚ ਆਪਣੀ ਹੈ ਨਾ, ਅਸੀਂ ਆਪ ਜੀ ਦਾ ਕਸੂਰ ਨਹੀਂ ਕੱਢ ਸਕਦੇ, ਕਸੂਰ ਸਾਡਾ ਹੀ ਹੈ। ਜੇ ਅਸੀਂ ਮਰਯਾਦਾ ਦੇ ਅੰਦਰ ਆ ਜਾਈਏ, ਆਪ ਜੀ ਦੇ ਬਚਨ ਮੰਨਣ ਲੱਗ ਪਈਏ, ਅਸੀਂ ਤਾਂ ਬੰਦਿਆਂ ਦੇ ਮੁਥਾਜ ਹੋਏ ਬੈਠੇ ਆ। ਸਤਿਗੁਰਾਂ ਨੇ ਤਾਂ ਕਿਹਾ ਸੀ, ਦੁਨੀਆ ਨਾ ਸਲਾਹੇ ਜੋ ਮਰ ਵੰਝਸੀ। ਤੋ ਦੁਨੀਆ ਤੋਂ ਲੈਣਾ ਹੀ ਕੀ ਹੈ? ਆਪਾਂ ਤੇ ਨਿਰੰਕਾਰ ਦੇ ਚਰਨੀਂ ਜੁੜਨਾ ਹੈ। ਉਹ ਦਾਤਾ ਹੀ ਇੱਕੋ ਹੈ, ਉਹਦੇ ਤੋਂ ਬਿਨਾਂ ਦੂਸਰਾ ਹੈ ਕੋਈ ਨਹੀਂ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਐਸੇ ਬਚਨ ਸਾਡੀ ਝੋਲੀ ਦੇ ਵਿੱਚ ਪਾਉਂਦੇ ਨੇ।